ਪੰਜਾਬ ਦੇ ਵਿੱਚ ਹੁਣ ਭਿਆਨਕ ਮਹਾਮਾਰੀ ਫੈਲਣ ਦਾ ਖਤਰਾ ਵੀ ਵੱਧਦਾ ਜਾ ਰਿਹਾ, ਜਿੱਥੇ ਇੱਕ ਪਾਸੇ ਪਾਣੀ ਦੇ ਨਾਲ ਪੂਰਾ ਪੰਜਾਬ ਡੁੱਬਿਆ ਪਿਆ ਹੈ, ਪਿੰਡਾਂ ਦੇ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਤਾਂ ਇਸੇ ਦਰਮਿਆਨ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਮਹਾਮਾਰੀ ਫੈਲ ਸਕਦੀ ਹੈ। ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਭਰਨ ਦੇ ਕਾਰਨ ਬਿਮਾਰੀਆਂ ਵੀ ਫੈਲ ਰਹੀਆਂ ਨੇ। ਉੱਥੇ ਹੀ ਜੋ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਜਿੱਥੇ ਕਿ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪਿੰਡ-ਪਿੰਡ ਜਾ ਕੇ, ਘਰ-ਘਰ ਦੇ ਵਿੱਚ ਜਾ ਕੇ ਦਵਾਈਆਂ ਵੰਡੀਆਂ ਜਾ ਰਹੀਆਂ ਸਨ, ਕਿਉਂਕਿ ਉਹ ਪੈਰਾਂ ਦੇ ਵਿੱਚ ਉਹ ਬਿਮਾਰੀ ਕਾਫੀ ਜ਼ਿਆਦਾ ਫੈਲ ਰਹੀ ਹੈ ਤੇ ਅਜਿਹੀਆਂ ਖਬਰਾਂ ਵੀ ਆ ਰਹੀਆਂ ਨੇ ਕਿ ਪੈਰਾਂ ਦੇ ਵਿੱਚ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਨੇ। ਇਸੇ ਵਿਚਾਲੇ ਪੰਜਾਬ ਦੇ ਵਿੱਚ ਵੀ ਮਹਾਮਾਰੀ ਫੈਲ ਸਕਦੀ ਹੈ, ਤਾਂ ਹੜ੍ਹ ਅਤੇ ਬਾਰਿਸ਼ ਸੂਬੇ ਦੇ ਕਰੀਬ ਸਾਰੇ ਜ਼ਿਲ੍ਹਿਆਂ ਦੇ ਵਿੱਚ ਖਤਰਨਾਕ ਸਾਬਿਤ ਹੋ ਸਕਦੀ ਹੈ। ਸਿਹਤ ਮਾਹਿਰਾਂ ਦੀ ਮੰਨੀਏ ਤਾਂ ਸੂਬੇ ਦੇ ਵਿੱਚ ਚਾਰ ਪੱਧਰਾਂ ਦੇ ਵਿੱਚ ਹੈਲਥ ਜੋ ਕਿ ਦੱਸਦੀ ਹੈ ਕਿ ਹੈਲਥ ਅਟੈਕ ਹੋਣ ਦੀ ਸੰਭਾਵਨਾ ਹੈ। ਹੜ੍ਹਾਂ ਦੇ ਮਗਰੋਂ ਪਹਿਲੇ ਪੱਧਰ ਦੇ ਉੱਤੇ ਮੱਛਰਾਂ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਜਿਵੇਂ ਕਿ ਹੈਜ਼ਾ, ਡਾਇਰੀਆ, ਟਾਈਫਾਈਡ ਤੇ ਹੈਪੇਟਾਈਟਸ ਅਤੇ ਕਈ ਦੱਸਦੇ ਕਿ ਅਤੇ ਗੈਸਟ੍ਰਿਕ ਬਿਮਾਰੀਆਂ ਲੋਕਾਂ ਨੂੰ ਚਪੇਟ ਦੇ ਵਿੱਚ ਲੈ ਸਕਦੀਆਂ ਨੇ ਅਤੇ ਖੜੇ ਪਾਣੀ ਦੇ ਵਿੱਚ ਮੱਛਰਾਂ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਜਿਵੇਂ ਕਿ ਮਲੇਰੀਆ, ਡੇਂਗੂ ਅਤੇ ਚਿਕਨਗੁਨੀਆ ਦੇ ਮਾਮਲੇ ਵਧਣ ਦੀ ਸੰਭਾਵਨਾ ਹੈ। ਹੜ੍ਹਾਂ ਦੇ ਪਾਣੀ ਦੇ ਵਿੱਚ ਮਰੇ ਹੋਏ ਜਾਨਵਰਾਂ, ਸੀਵਰੇਜ ਅਤੇ ਰਸਾਇਣ ਵਾਲੇ ਪਾਣੀ ਦੇ ਕਾਰਨ ਚਮੜੀ ਦੇ ਰੋਗ ਵਾਲੇ ਮਰੀਜ਼ ਵੱਧ ਸਕਦੇ ਨੇ। ਦੂਜੇ ਪੱਧਰ ਦੇ ਉੱਤੇ ਫੰਗਲ ਇਨਫੈਕਸ਼ਨ ਵਾਲੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਗਿੱਲੇ ਫਰਨੀਚਰ ਦੇ ਵਿੱਚ ਮੌਜੂਦ ਫੰਗਸ ਲੋਕਾਂ ਨੂੰ ਸਾਹ ਲੈਣ ਦੀ ਸਮੱਸਿਆ ਪੈਦਾ ਕਰ ਸਕਦੀ ਹੈ। ਲੋਕਾਂ ਨੂੰ ਸਾਹ ਰੋਗ, ਐਲਰਜੀ, ਨਿਮੋਨੀਆ, ਫੇਫੜਿਆਂ ਦੀ ਸਮੱਸਿਆ ਹੋ ਸਕਦੀ ਹੈ ਅਤੇ ਦਮਾ ਦੇ ਮਰੀਜ਼ਾਂ ਨੂੰ ਅਟੈਕ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਤੀਜੇ ਪੱਧਰ ਦੇ ਵਿੱਚ ਬੱਚਿਆਂ, ਬਜ਼ੁਰਗਾਂ ਦੇ ਨਾਲ-ਨਾਲ ਗਰਭਵਤੀ ਔਰਤਾਂ ਨੂੰ ਵੀ ਕਾਫੀ ਸਮੱਸਿਆ ਹੋ ਸਕਦੀ ਹੈ। ਸ਼ੂਗਰ, ਬਲੱਡ ਪ੍ਰੈਸ਼ਰ ਮਰੀਜ਼ਾਂ ਨੂੰ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਆ ਸਕਦੀਆਂ ਨੇ, ਜਿਨ੍ਹਾਂ ਨੂੰ ਹੜ੍ਹਾਂ ਦੌਰਾਨ ਸਮੇਂ ਸਿਰ ਦਵਾਈ ਨਹੀਂ ਮਿਲੇਗੀ। ਜਿਨ੍ਹਾਂ ਮਰੀਜ਼ਾਂ ਦੀ ਦੱਸਦੇ ਕਿ ਡਾਇਲਸਿਸ ਅਤੇ ਕੀਮੋਥੈਰੇਪੀ ਚੱਲ ਰਹੀ ਹੈ, ਉਹਨਾਂ ਨੂੰ ਦਵਾਈ ਸਮੇਂ ਦੇ ਉੱਤੇ ਨਹੀਂ ਮਿਲ ਰਹੀ ਹੈ, ਜਿਸ ਕਾਰਨ ਉਹਨਾਂ ਨੂੰ ਵੀ ਸਮੱਸਿਆ ਆ ਸਕਦੀ ਹੈ। ਚੌਥੇ ਪੱਧਰ ਦੇ ਵਿੱਚ ਲੋਕਾਂ ਨੂੰ ਮਾਨਸਿਕ ਸਮੱਸਿਆ ਪੈਦਾ ਹੋ ਜਾਵੇਗੀ। ਜਿਨ੍ਹਾਂ ਲੋਕਾਂ ਦੇ ਘਰ ਜਾਇਦਾਦ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ ਜਾਵੇਗੀ, ਉਹਨਾਂ ਦੇ ਲਈ ਆਰਥਿਕ ਨੁਕਸਾਨ ਸਹਿਣਾ ਬਹੁਤ ਜੋ ਕਿ ਔਖਾ ਹੈਗਾ ਹੈ, ਕਿਉਂਕਿ ਪੂਰੇ ਜੀਵਨ ਦੀ ਪੂੰਜੀ ਲੱਗੀ ਹੁੰਦੀ ਹੈ। ਕਈ ਲੋਕਾਂ ਨੇ ਆਪਦੇ ਜਵਾਕਾਂ ਨੂੰ ਪੈਸੇ, ਜੋ ਕਿ ਪੈਸੇ ਲੈ ਕੇ ਕਰਜ਼ੇ ਦੇ ਵਿੱਚ ਡੁੱਬੇ ਹੋਏ ਨੇ, ਤਾਂ ਪੈਸੇ ਲੈ ਕੇ ਬੱਚਿਆਂ ਨੂੰ ਬਾਹਰ ਭੇਜਿਆ ਹੈ, ਕਈਆਂ ਨੇ ਕਰਜ਼ਾ ਲੈ ਕੇ ਘਰ ਬਣਾਇਆ ਹੈ। ਤਾਂ ਜਦੋਂ ਉਹ ਸਾਰੀਆਂ ਚੀਜ਼ਾਂ ਪਾਣੀ ਦੇ ਵਿੱਚ ਰੁਲ ਜਾਣ ਤਾਂ ਇਨਸਾਨ ਦੀ ਮਾਨਸਿਕ ਸਥਿਤੀ ਵੀ ਖਰਾਬ ਹੋ ਸਕਦੀ ਹੈ, ਤਾਂ ਉਹ ਮਾਨਸਿਕ ਰੋਗੀ ਬਣ ਸਕਦਾ ਹੈ। ਤਾਂ ਇਹ ਸਾਰੀਆਂ ਬਿਮਾਰੀਆਂ ਪੰਜਾਬ ਦੇ ਲੋਕਾਂ ਦੇ ਵਿੱਚ ਫੈਲ ਸਕਦੀ ਹੈ, ਕਿਉਂਕਿ ਹੁਣ ਸਿਹਤ ਵਿਭਾਗ ਵੀ Alert ਦੇ ਉੱਤੇ ਨੇ। ਇਹ ਬਿਮਾਰੀਆਂ ਬਚਣ ਦੇ ਲਈ ਤੁਹਾਨੂੰ ਬੇਹੱਦ ਜ਼ਿਆਦਾ ਜਿਵੇਂ ਕਹਿ ਸਕਦੇ ਹਾਂ ਵੀ ਅਰਦਾਸ ਦੀ ਲੋੜ ਹੈਗੀ ਹੈ, ਕਿਉਂਕਿ ਅੱਜ ਪੂਰਾ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈਗਾ। ਪਿੰਡਾਂ ਦੇ ਪਿੰਡ ਇਸ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਹੜ੍ਹ ਦੇ ਨਾਲ ਨਜਿੱਠਣ ਦੇ ਲਈ ਫਿਰ ਵੀ ਲੋਕ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਨੇ, ਕਿਉਂਕਿ ਕੁਦਰਤ ਦਾ ਕਹਿਰ ਕਦੋਂ ਖਤਮ ਹੋਵੇਗਾ ਇਹ ਤਾਂ ਰੱਬ ਹੀ ਜਾਣਦਾ ਹੈ। ਪਰ ਤੁਸੀਂ ਵੀ ਸਾਰੇ ਰਲ ਮਿਲ ਕੇ ਅਰਦਾਸ ਜ਼ਰੂਰ ਕਰਿਓ ਕਿ ਪੰਜਾਬ ਦੇ ਵਿੱਚ ਇਹ ਹੜ੍ਹ ਦੀ ਸਥਿਤੀ ਹੁਣ ਕਾਬੂ ਦੇ ਵਿੱਚ ਆ ਜਾਵੇ, ਇਹ ਕਹਿਰ ਹੁਣ ਇੱਥੇ ਹੀ ਖਤਮ ਹੋ ਜਾਵੇ, ਕਿਉਂਕਿ ਇਹ ਕਹਿਰ ਖਤਮ ਹੋਣ ਤੋਂ ਬਾਅਦ ਕਈ ਬਿਮਾਰੀਆਂ ਵੀ ਲੋਕਾਂ ਨੂੰ ਲੱਗ ਸਕਦੀਆਂ ਨੇ, ਤਾਂ ਸਾਵਧਾਨੀ ਵਰਤਣ ਦੀ ਤੁਹਾਨੂੰ ਵੀ ਬੇਹੱਦ ਲੋੜ ਹੈ।